ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ 2। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਪ੍ਰਿੰਸੈਸ ਕਲੈਕਸ਼ਨ, ਪ੍ਰਿੰਸੈਸ ਦੇ ਵਧੀਆ ਬਿਊਟੀਫੁਲ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਇਹਨਾਂ ਦਾ ਪ੍ਰਾਈਸ ਸਾਰਾ ਸੇਮ ਰਹੂ ਜੀ, ਓਨਲੀ 750 ਰੁਪਏ। ਸਾਡੀ ਜਿਹੜੀ ਡਿਲੀਵਰੀ ਹੈ ਉਹ ਸਾਰੀ ਆਲ ਇੰਡੀਆ 'ਚ ਹੈ ਜੀ, ਅਸੀਂ ਬਾਹਰਲੀਆਂ ਕੰਟਰੀਆਂ 'ਚ ਵੀ ਕੱਪੜਾ ਭੇਜਦੇ ਹਾਂ। ਤੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਪਲੀਜ਼ ਜਿਹੜੇ ਟਰੈਕਿੰਗ ਨੰਬਰ ਹੁੰਦੇ ਆ ਨਾ, ਉਹ ਸਾਡੇ ਕੋਲੇ ਹੁੰਦੇ ਆ ਜੀ। ਜਿਹਦਾ ਪਾਰਸਲ ਨਾ ਪਹੁੰਚੂ, ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਜਿਹੜੇ ਤਾਂ ਪੰਜਾਬ ਦੇ ਵਿੱਚ ਵਿੱਚ ਜਾਣੇ ਆਰਡਰ, ਉਹ ਤਾਂ 4 ਤੋਂ 5 ਦਿਨ ਲੱਗਦੇ ਆ, ਠੀਕ ਹੈ ਜੀ। ਤੇ ਜਿਹੜੇ ਬਾਹਰ ਜਾਣੇ ਹੁੰਦੇ ਆ ਪੰਜਾਬ ਤੋਂ, ਰਾਜਸਥਾਨ ਹੋ ਗਿਆ, ਬੰਬੇ ਵਗੈਰਾ ਹੋ ਗਿਆ, ਦੂਰ ਹੋ ਗਏ ਯੂਪੀ ਦੇ, ਉਹਨਾਂ ਦੇ ਘੱਟੋ ਘੱਟ ਹਫ਼ਤਾ 10 ਦਿਨ ਲੱਗਦੇ ਆ ਜੀ। ਇਹ ਗੱਲ ਦਾ ਧਿਆਨ ਰੱਖਿਆ ਕਰੋ ਪਲੀਜ਼। ਸਾਡੀ ਜ਼ਿੰਮੇਵਾਰੀ ਹੈ ਤੁਹਾਡੇ ਪਾਰਸਲ ਪਹੁੰਚਾਉਣੇ, ਤੁਸੀਂ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰੋ। ਕਿਉਂਕਿ ਜੀ ਤੁਸੀਂ ਐਂ ਦੇਖ ਲਓ ਵੀ 250-300 ਪਾਰਸਲ ਸਾਡਾ ਰੋਜ਼ ਦਾ ਲੱਗਦਾ। ਪਹਿਲਾਂ ਅਸੀਂ ਬੁੱਕ ਕਰਦੇ ਹਾਂ, ਕੱਢਦੇ ਹਾਂ, ਫੋਨ ਆਈ ਜਾਂਦੇ ਆ, ਚੱਕੀ ਜਾਂਦੇ ਆ, ਸਹੀ ਟਾਈਮ ਸਾਡਾ ਰੋਟੀ ਖਾਣ ਦਾ ਵੀ ਨਹੀਂ ਹੈਗਾ ਗਾ ਜੀ। ਤੁਸੀਂ ਫਿਕਰ ਨਾ ਕਰੋ, ਤੁਹਾਡੇ ਕੋਲ ਸਾਡਾ ਟਰੈਕਿੰਗ ਨੰਬਰ ਆਵੇ ਨਾ ਆਵੇ, ਕਿਉਂਕਿ ਪਾਉਣ ਦਾ ਟਾਈਮ ਨਹੀਂ ਲੱਗਦਾ ਜੀ। ਤੁਹਾਨੂੰ ਪਰਚੀਆਂ ਦਿਖਾ ਦਿੰਦੇ ਹਾਂ, ਅੰਦਰ ਟੋਕਰਾ ਭਰਿਆ ਪਿਆ ਹੈਗਾ। ਸਾਡੀ ਜ਼ਿੰਮੇਵਾਰੀ ਹੈ ਤੁਹਾਡੀ ਚੀਜ਼ ਪਹੁੰਚਾਉਣੀ। ਕਿਸੇ ਨਾਲ ਕੋਈ ਵੀ ਚੀਜ਼ ਨਹੀਂ ਪਹੁੰਚਦੀ, ਅਸੀਂ ਦੇਣਦਾਰ ਹਾਂ ਉਸ ਚੀਜ਼ ਦੇ, ਠੀਕ ਹੈ ਜੀ। ਕਿਉਂਕਿ ਡਾਕਖਾਨੇ ਦੇ ਵਿੱਚ ਸਾਨੂੰ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕਿਹਨੇ ਫੜੀ ਹੈ, ਕਿਉਂਕਿ ਉੱਥੇ ਸਿਗਨੇਚਰ ਵੀ ਆ ਜਾਂਦੇ ਵੀ ਆਹ ਬੰਦੇ ਨੇ ਆਹ ਪਾਰਸਲ ਰਿਸੀਵ ਕੀਤਾ। ਕੋਈ ਇਹਦੇ 'ਚ ਹੇਰਾਫੇਰੀ ਨਹੀਂ ਹੋ ਸਕਦੀ। ਇੰਨਾ ਕੁ ਤੁਸੀਂ ਮੇਰੇ 'ਤੇ ਵਿਸ਼ਵਾਸ ਰੱਖੋ, ਤੁਹਾਡੇ ਪਾਰਸਲ ਲਾਜ਼ਮੀ ਪਹੁੰਚਣਗੇ। ਵੀਰੇ ਤੁਸੀਂ ਸੋਚੋ, ਜੇ ਮੈਂ ਹੁਣ ਤੁਹਾਡੇ ਨੰਬਰ ਫੀਡ ਕਰਦੀ ਹਾਂ ਸਾਰਿਆਂ ਦੇ, ਤਾਂ ਮੇਰਾ ਫੋਨ ਆ ਜਿਹੜਾ ਉਹ ਮਤਲਬ ਹੈਂਗ ਹੋ ਜਾਂਦਾ ਜੀ, ਵੀਡੀਓ ਨਹੀਂ ਪਾਉਂਦਾ, ਡਾਊਨਲੋਡ ਨਹੀਂ ਕਰਦਾ। 3000 ਨੰਬਰ ਤੋਂ ਵੱਧ ਹੁਣ ਇਹ ਫੀਡ ਨਹੀਂ ਕਰ ਰਿਹਾ ਨੰਬਰ ਜੀ। ਹੁਣ ਸਾਡੇ ਕੋਲੇ ਵੈਸੇ ਨੰਬਰ ਪਏ ਆ, ਸਾਨੂੰ ਬਹੁਤ ਔਖਾ ਹੋ ਜਾਂਦਾ ਜੀ ਫਿਰ ਉਹ ਨੰਬਰ ਭਾਲਣੇ, ਉਹਨਾਂ ਦੇ ਟਰੈਕਿੰਗ ਨੰਬਰ ਪਾਉਣੇ। ਵਿਸ਼ਵਾਸ ਰੱਖੋ, ਪੰਜਾਬ ਦੇ ਵਿੱਚ 5 ਦਿਨਾਂ ਦੇ ਵਿੱਚ ਵਿੱਚ ਡਿਲੀਵਰੀ ਤੇ ਪੰਜਾਬ ਤੋਂ ਬਾਹਰ ਜੀ 10 ਦਿਨਾਂ ਦੇ ਵਿੱਚ। ਤੇ ਜਿਹੜੇ ਕਸਟਮ ਵਾਲੇ ਹੁੰਦੇ ਆ ਕੈਨੇਡਾ ਦੇ ਵਿੱਚ, ਉਹ 15 ਦਿਨਾਂ 'ਚ ਪਹੁੰਚਦੇ ਆ। ਜਿਹੜੇ ਵਿਦਆਊਟ ਕਸਟਮ ਆ ਜੀ, ਉਹ 25 ਤੋਂ 30 ਦਿਨ ਲੱਗਦੇ ਜੀ ਉਹਨਾਂ ਤੇ, ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਕਰਦੀ ਹਾਂ, ਆਲ ਇੰਡੀਆ ਡਿਲੀਵਰੀ ਹੈ, ਪਰ ਸਾਡੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਅਸੀਂ ਔਨਲਾਈਨ ਪੈਸੇ ਪਵਾਉਣੇ ਆ। ਤੋ ਇਹਨਾਂ ਗੱਲਾਂ ਦਾ ਧਿਆਨ ਰੱਖੋ ਪਲੀਜ਼, ਮੇਰੇ ਤੇ ਵਿਸ਼ਵਾਸ ਰੱਖਿਆ ਕਰੋ, ਕੋਈ ਧੋਖਾ ਫਰਾਡ ਨਹੀਂ ਹੋਊਗਾ। ਅਸੀਂ ਦੇਣਦਾਰ, ਅਸੀਂ ਬੈਠੇ ਹਾਂ, ਅਸੀਂ ਕਿਹੜਾ ਕਿਤੇ ਭੱਜਣਾ, ਅਸੀਂ ਤਾਂ ਆਪਦੇ ਘਰੇ ਕੰਮ ਕਰਦੇ ਹਾਂ, ਠੀਕ ਹੈ। ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਉਹ ਚੀਜ਼ ਦੀ। ਬਹੁਤ ਔਖਾ ਹੋ ਜਾਂਦਾ ਜੀ ਟਰੈਕਿੰਗ ਨੰਬਰ, ਜੇ ਮੈਂ ਤੁਹਾਨੂੰ ਦਿਖਾਈਆਂ ਨਾ ਉਹ ਚਿੱਟਾਂ ਹੁੰਦੀਆਂ, ਤੁਸੀਂ ਆਪ ਹੀ ਸੋਚਣ ਲੱਗ ਜਾਓਗੇ, ਇਹ ਇੰਨੀਆਂ ਇੰਨੀਆਂ ਚਿੱਟਾਂ ਹੁੰਦੀਆਂ ਜੀ। ਬਹੁਤ ਔਖਾ ਹੋ ਜਾਂਦਾ ਫਿਰ ਉਹ ਬੰਦਿਆਂ ਦੇ ਨੰਬਰ ਭਾਲਣੇ, ਕੱਢਣੇ ਬਹੁਤ ਔਖਾ। ਨੰਬਰ ਹੁਣ ਮੇਰੇ ਕੋਲੇ ਸੇਵ ਹੋਣੋਂ ਹਟ ਚੁੱਕੇ ਆ ਜੀ। ਸੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਕਿਸੇ ਵਹਿਮ ਭਰਮ 'ਚ ਨਾ ਰਹੋ ਜੀ, ਅਸੀਂ ਇੱਕ ਨੰਬਰ ਕੰਮ ਕਰਦੇ ਹਾਂ, ਸਾਡੇ ਕੰਮ 'ਚ ਕੋਈ ਹੇਰਾ ਫੇਰੀ ਨਹੀਂ ਮਿਲੂ ਤੁਹਾਨੂੰ। ਪਾਰਸਲ ਤੁਹਾਡੇ ਪਹੁੰਚਣਗੇ ਤੇ ਪਲੀਜ਼ ਤੁਸੀਂ ਬਸ ਮੈਸੇਜ ਕਰਕੇ ਦੱਸਣਾ ਵੀ ਸਾਡਾ ਪਾਰਸਲ ਪਹੁੰਚ ਗਿਆ। ਇੰਨੀ ਮਿਹਰਬਾਨੀ ਤੁਸੀਂ ਕਰ ਲਿਆ ਕਰੋ ਜੀ, ਇਹ ਰਿਕੁਐਸਟ ਹੈ ਮੇਰੀ। ਮੈਂ ਬਹੁਤ ਜ਼ਿਆਦਾ ਮਤਲਬ ਸਟਰਗਲ ਕਰ ਰਹੀ ਹਾਂ, ਬਹੁਤ ਜ਼ਿਆਦਾ।
ਬਸ ਇੰਨੀ ਹੀ ਮਿਹਰਬਾਨੀ ਕਰਨੀ ਹੈ ਵੀ ਜਿਹਦਾ ਪਾਰਸਲ ਪਹੁੰਚਦਾ ਪਲੀਜ਼ ਸਾਨੂੰ ਮੈਸੇਜ ਕਰ ਦਿਆ ਕਰੋ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਆਹ ਪਾਰਸਲ ਪਹੁੰਚ ਚੁੱਕਿਆ। ਠੀਕ ਹੈ ਜੀ। ਤੇ ਇਹ ਚੱਲ ਪਈ ਹੁਣ ਆਪਣੀ princess collection with QR code, pure ਦੀ ਹੈ ਜੀ, ਪਿਓਰ 100% ਕਾਟਨ, ਪ੍ਰਿੰਸੈਸ ਕਾਟਨ, 750 ਰੁਪਏ ਰੇਟ ਹੈ। ਤੇ ਇਹ ਸੂਟ ਥੋੜਾ ਹੌਲਾ ਆ ਜਾਂਦਾ ਜੀ, ਇਹ ਸੂਟ ਸਿਰਫ 50 ਰੁਪਈਆਂ 'ਚ ਹੀ ਆ ਜਾਂਦਾ, ਕਿਉਂਕਿ ਇਹ ਪਿਓਰ ਕਾਟਨ ਹੁੰਦੀ ਹੈ। ਇਹ 400 ਗ੍ਰਾਮ 'ਚ ਸੂਟ ਰਹਿ ਜਾਂਦਾ, ਇਹ 50 ਰੁਪਏ 'ਚ ਆ ਜਾਂਦਾ। ਤੁਸੀਂ ਪੁੱਛਦੇ ਹੁੰਦੇ। ਆਹ ਦੇਖੋ ਜੀ, ਆਹ ਇਹਦਾ ਮੈਚਿੰਗ ਹੈ ਜੀ, ਆਹ ਇਹਦੀ ਬਾਟਮ ਹੈ, ਜਾਣੀ ਕਿ ਸਲਵਾਰ ਆ। ਹੁਣ ਕਈਆਂ ਨੇ ਮੈਨੂੰ ਮੈਸੇਜ ਕੀਤੇ, ਫੋਨ ਕੀਤੇ ਵੀ ਤੁਸੀਂ ਹਿੰਦੀ 'ਚ ਬੋਲਿਆ ਕਰੋ। ਮੈਂ ਸੌਰੀ ਚਾਹੁੰਦੀ ਹਾਂ ਜੀ, ਮੈਂ ਪੰਜਾਬੀ ਹਾਂ, ਮੈਂ ਹਿੰਦੀ ਬੋਲ ਨਹੀਂ ਸਕਦੀ। ਤੇ ਤੁਸੀਂ ਕੀ ਹੁੰਦੀ ਉਹਦੀ ਟਰਾਂਸਲੇਸ਼ਨ, ਤੁਸੀਂ ਟਰਾਂਸਲੇਸ਼ਨ ਕਰ ਲਿਆ ਕਰੋ ਪਲੀਜ਼, ਜਿਹੜੇ ਹਿੰਦੀ ਦੇ ਚੈਨਲ ਦੇਖਦੇ ਆ, ਕਿਉਂਕਿ ਮੈਨੂੰ ਡਬਲ ਬੋਲਣਾ ਔਖਾ ਹੈਗਾ ਵੀ ਪਹਿਲਾਂ ਮੈਂ ਪੰਜਾਬੀ 'ਚ ਬੋਲਣਾ, ਫਿਰ ਮੈਂ ਹਿੰਦੀ 'ਚ ਬੋਲਣਾ। ਠੀਕ ਹੈ, ਚੱਲ ਥੋੜਾ ਜਿਹਾ ਬੋਲ ਦਿੰਦੀ ਹਾਂ, ਥੋੜਾ ਜਿਹਾ ਜਿਹੜੇ ਹਿੰਦੀ ਸਮਝਦੇ ਉਹਨਾਂ ਵਾਸਤੇ। जो मैं आपको सूट दिखा रही हूँ ना, वो सब प्योर 100% कॉटन है और इनका रेट है 750 और इसका जो चार्जेस है वो ऑल इंडिया में ओनली 50 रुपये लगेंगे, ठीक है। और किसी को मंगवाना हो तो आप कलर की स्क्रीनशॉट ले सकते हो और हमें सेंड कर सकते हो, हम आपको देंगे, ठीक है, आपके पास पहुंच जाएगा हमारा ऑर्डर। Thank you. ਦੇਖੋ ਜੀ, ਮੈਂ ਇੰਨੀ ਕੁ ਹਿੰਦੀ ਬੋਲਦੀ, ਬਾਹਲਾ ਨਹੀਂ ਮੈਂ ਬੋਲ ਸਕਦੀ। ਇਹ ਆਪਣਾ ਪਹਿਲਾ ਕਲਰ ਹੈ ਜੀ। ਇਹਦੇ ਵਿੱਚ ਆ ਗਿਆ ਜੀ ਦੂਜਾ ਕਲਰ ਫਰੋਜੀ, ਉਹ ਸੀਗਾ ਮਰਜੈਂਟਾ ਜਿਹਾ ਕਲਰ ਸੀ ਉਹ ਜੀ। ਹਾਂਜੀ, ਉਹ ਮਰਜੈਂਟਾ। ਬਹੁਤ ਸੋਹਣਾ ਕੱਪੜਾ ਹੈ, ਕੱਪੜੇ ਦਾ ਪਾਏ ਦਾ ਪਤਾ ਨਹੀਂ ਲੱਗਦਾ। ਇਹ ਕੱਪੜਾ ਉਹਨਾਂ ਵਾਸਤੇ ਆ ਜਿਹੜੇ ਕਹਿ ਦਿੰਦੇ ਵੀ ਅਸੀਂ ਚੁੱਭਵਾਂ ਕੱਪੜਾ ਲੜਮਾ ਪਾ ਨਹੀਂ ਸਕਦੇ, ਉਹਨਾਂ ਲਈ ਆ ਖਾਸ ਕਰਕੇ। ਇਹਦੇ ਵਿੱਚ ਸਿਰਫ ਦੋ ਦੋ ਸੂਟ ਆਏ ਆ ਜੀ ਪਿੱਛੋਂ, ਕਿਉਂਕਿ ਮੈਂ ਕੱਟ ਪੀਸ ਵੇਚਣ ਲੱਗ ਗਈ ਸੀ ਤੇ ਕਸਟਮਰਾਂ ਨੇ ਮੇਰਾ ਗਾਹ ਪਾਤਾ, ਕਹਿੰਦੇ ਤੁਸੀਂ ਸੂਟ ਲਿਆਉਣੋਂ ਹਟ ਗਏ, ਸਾਨੂੰ ਸੂਟ ਲਿਆ ਕੇ ਦਿਓ ਵਧੀਆ 'ਚ। ਫਿਰ ਵਧੀਆ ਤਾਂ ਮੇਰੇ ਹਿਸਾਬ ਨਾਲ ਤਾਂ ਪ੍ਰਿੰਸੈਸ ਕਾਟਨ ਹੀ ਪਾਓ, ਨਾ ਜ਼ਿਆਦਾ ਮਹਿੰਗਾ ਇਹ ਤੇ ਨਾ ਹੀ ਬਾਹਲਾ ਸਸਤਾ ਹੈ। ਬਾਹਲੇ ਮਹਿੰਗੇ ਮੂੰਗੇ ਦੇ ਚੱਕਰ 'ਚ ਨਾ ਵੜਿਆ ਕਰੋ। ਸੇਮ ਪ੍ਰਿੰਸੈਸ ਕਾਟਨ ਵੀ ਉਨੀ ਹੀ ਚੱਲਦੀ ਹੈ ਜਿੰਨਾ ਕਿ 1800-1900 ਵਾਲਾ ਸੂਟ ਚੱਲਦਾ। ਫਿਰ ਕਿਉਂ ਇੰਨੇ ਪੈਸੇ ਲਾਉਣੇ ਹੋ ਜਦੋਂ ਤੁਹਾਨੂੰ 750 'ਚ ਸਰਦਾ। ਆਹ ਦੇਖੋ ਜੀ, ਇਹਦੀ ਇਹ ਕਲੈਕਸ਼ਨ ਹੈ, ਸਿਰਫ 750। ਆ ਗਿਆ ਜੀ ਬਲੈਕ, 750 ਤੇ 50 ਰੁਪਏ ਦੇ ਚਾਰਜ ਪੈਂਦਾ ਜੀ। 400 ਗ੍ਰਾਮ ਸੂਟ ਆ ਜਾਂਦਾ, ਕਿਉਂਕਿ ਪਿਓਰ ਕਾਟਨ 'ਚ ਥੋੜਾ ਜਿਹਾ ਵਜਨ ਨਹੀਂ ਹੁੰਦਾ, ਬਹੁਤ ਹਲਕੀ ਹੁੰਦੀ ਤੇ ਇਹਦੇ ਥੱਲੇ ਲਾਈਨਿੰਗ ਲਾਉਣ ਦੀ ਲੋੜ ਵੀ ਨਹੀਂ ਪੈਂਦੀ। ਇਹ ਵੀ ਨਾ ਸਮਝੋ ਵੀ ਕਿਤੇ ਲਾਈਨਿੰਗ ਲਾਉਣੀ ਪਊਗੀ, ਲਾਈਨਿੰਗ ਲੂਨਿੰਗ ਕੁਛ ਨਹੀਂ ਲਾਉਣੀ ਪੈਂਦੀ, ਇਹ ਕੱਪੜਾ ਸੰਘਣਾ ਹੁੰਦਾ ਇਹ ਕੱਪੜਾ। ਜਿਹਨੇ ਕੱਪੜਾ ਮੰਗਾਉਣਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ ਜੀ, ਬਿਨਾਂ ਸਕਰੀਨਸ਼ਾਟ ਤੋਂ ਸਾਨੂੰ ਨਹੀਂ ਪਤਾ ਲੱਗਦਾ ਵੀ ਕੌਣ ਕੀ ਮੰਗ ਰਿਹਾ। ਫਿਰ ਕੋਈ ਚੀਜ਼ ਗਲਤ ਵਗ ਗਈ, ਫਿਰ ਤੁਸੀਂ ਕਹੋਗੇ ਸਾਨੂੰ ਆਹ ਗਲਤ ਭੇਜਤੀ। ਆਹ ਇਹਦੀ ਬਾਟਮ ਹੈ, ਆਹ ਇਹਦੀ ਸ਼ਰਟ ਆ ਜੀ। ਆਹ ਦੇਖੋ ਜੀ, ਦਿਖ ਰਿਹਾ ਜੀ ਪੂਰਾ।
ਆਲ ਇੰਡੀਆ ਸਾਡੀ ਸ਼ਿਪਿੰਗ ਹੈ। ਤੇ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਵੀ ਇੱਕ ਆਹ ਕਲਰ ਹੈ ਜੀ। ਸ਼ਿਪਿੰਗ ਅਸੀਂ ਕਦੇ ਵਿੱਚ ਨਹੀਂ ਲਾਉਂਦੇ ਹੁੰਦੇ ਜੀ, ਕਿਉਂਕਿ ਕਿਸੇ ਸੂਟ ਦਾ weight ਅੱਧਾ ਕਿਲੋ ਹੁੰਦਾ, ਜਾਣੀ ਕਿ 500 ਗ੍ਰਾਮ ਹੁੰਦਾ, ਕਿਸੇ ਦਾ 1 kg ਹੁੰਦਾ, ਫਿਰ ਸਾਨੂੰ ਸਮਝ ਨਹੀਂ ਆਉਂਦੀ ਜੀ। ਅਸੀਂ ਕਈ ਜਿਹੜੇ ਅਸੀਂ ਵੇਖਿਆ ਕੱਪੜਾ ਵੇਚਣ ਵਾਲੇ, ਉਹ ਵਿੱਚ 100 ਰੁਪਏ ਐਕਸਟਰਾ ਲਾ ਦਿੰਦੇ ਆ। ਕਈ ਵਾਰ ਤਾਂ ਕੱਪੜੇ ਤੇ ਪੈਂਦੇ ਸਾਰੇ 50 ਰੁਪਏ ਜਾਂ 60 ਹੁੰਦੇ ਆ। ਸੋ ਇਸ ਕਰਕੇ ਅਸੀਂ ਵੀ ਸਾਨੂੰ ਬੇਈਮਾਨੀ ਜਿਹੀ ਕਰਨੀ ਠੀਕ ਨਹੀਂ ਲੱਗਦੀ। ਅਸੀਂ ਅਗਲੇ ਨੂੰ ਵੇਟ ਕਰਕੇ ਦੱਸਦੇ ਹਾਂ ਜਿੰਨਾ ਅਗਲੇ ਦਾ ਭਾਰ ਹੁੰਦਾ ਵੀ ਭਾਈ ਤੁਹਾਡੇ ਇੰਨੇ ਪੈਸੇ ਡਾਕਖਾਨੇ 'ਚ ਲੱਗਣਗੇ, ਠੀਕ ਹੈ ਜੀ। ਤੇ ਅਸੀਂ ਸ਼ਿਪਿੰਗ ਕਦੇ ਵਿੱਚ ਨਹੀਂ ਲਾਉਂਦੇ ਤੇ ਨਾ ਹੀ ਸਾਡੀ ਸ਼ਿਪਿੰਗ ਫ੍ਰੀ ਹੈ ਜੀ। ਉਹ ਫ੍ਰੀ ਉਹ ਕਰ ਦਿੰਦੇ ਜਿਹੜੇ ਪਹਿਲੀਆਂ 'ਚ ਐਕਸਟਰਾ 100 ਰੁਪਈਆ ਲਾ ਲੈਂਦੇ ਆ ਚੀਜ਼, ਉਹ ਫ੍ਰੀ ਵੀ ਕਰ ਦਿੰਦੇ ਆ। ਆਹ ਦੇਖੋ ਜੀ ਕਲਰ, ਆਫ ਵਾਈਟ ਕਲਰ। ਇਹਨਾਂ ਨੂੰ ਜੀ ਬੈਂਟਰੀ ਸੂਟ ਕਹਿੰਦੇ ਆ, ਪਤਾ ਨਹੀਂ ਬੈਂਟਰੀ ਸ਼ਾਇਦ ਇਹੀ ਕਿਹਾ ਸੀ ਕੁਛ। ਇਹ ਆ ਜਿਹੜੇ ਹੁਣ ਆਹ ਕਾਲਾ ਸੂਟ ਸੀ, ਆਹ ਟੱਪਿਆ, ਇਹ ਵੀ ਆਲ ਓਵਰ ਸੀ ਜੀ। ਦੀਪੂ ਇੱਧਰ ਕਰਨਾ ਸੋਈ ਇਹਨਾਂ ਤੋਂ। ਆਹ ਕਾਲਾ ਸੂਟ ਵੀ ਆਲ ਓਵਰ ਸੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਸੌਰੀ ਚਾਹੁੰਦੀ ਆ। ਤੇ ਆਹ ਸੂਟ ਵੀ ਵੀਰੇ ਆਲ ਓਵਰ ਹੈ। ਆਹ ਸੀ, ਇਹ ਬੈਂਟਰੀ ਸੂਟ ਵੱਜਦਾ, ਪਤਾ ਨਹੀਂ ਐਵੇਂ ਜਿਹਾ ਕੁਛ ਇਹਨਾਂ ਦਾ ਨਾਂ। ਇਹ ਵੀ ਆਲ ਓਵਰ ਹੈ ਜੀ, ਓਨਲੀ 750। ਤੇ ਆ ਬੀਬੀਆਂ ਲਈ ਕਲਰ ਲੈ ਕੇ ਆਂਦਾ ਜੀ ਆਪਾਂ ਨੇ, ਮਾਈਆਂ ਲਈ, ਇਹ ਵੀ 750। ਆ ਦੇਖੋ ਜੀ, ਪ੍ਰਿੰਸੈਸ ਕਲੈਕਸ਼ਨ ਦੇ ਸੂਟ ਹੈ ਜੀ, ਬਹੁਤ ਵਧੀਆ ਸੂਟ ਹੈ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੁੰਦੀ ਮੈਂ ਮਾਫੀ ਚਾਹੁੰਦੀ ਹਾਂ ਜੀ। ਥੱਕੇ ਇੰਨੇ ਹੁੰਦੇ ਆ, ਸਾਨੂੰ ਨਾ ਤਾਂ ਦਿਨ ਦਾ ਪਤਾ ਲੱਗਦਾ ਨਾ ਰਾਤ ਦਾ ਪਤਾ ਲੱਗਦਾ। ਤੁਸੀਂ ਯਕੀਨ ਮੰਨ ਕੇ ਜਾਣਿਓ, ਦੋ ਦੋ ਤਿੰਨ ਦਿਨ, ਤਿੰਨ ਦਿਨ ਤਾਂ ਅਸੀਂ ਸਬਜ਼ੀ ਧਰ ਕੇ ਵੀ ਨਹੀਂ ਦੇ ਸਕਦੇ, ਕਿਉਂਕਿ ਇੰਨੇ ਲੇਟ ਹੋ ਜਾਂਦੇ, ਸਬਜ਼ੀ ਧਰਨ ਦਾ ਟਾਈਮ ਹੀ ਨਹੀਂ ਲੱਗਦਾ ਸਾਨੂੰ। ਨੂਣ ਮਿਰਚ ਵਾਲੀਆਂ ਰੋਟੀਆਂ ਬਣਾ ਕੇ ਖਾਣੀਆਂ ਪੈਂਦੀਆਂ ਵੀ ਇੰਨਾ ਜ਼ਿਆਦਾ ਸਾਡੀ ਮਿਹਨਤ ਹੈ। ਤੇ ਪਲੀਜ਼ ਸਮਝਿਆ ਕਰੋ, ਪਾਰਸਲ ਸਾਰਿਆਂ ਦੇ ਪਹੁੰਚਣਗੇ, ਕਿਸੇ ਨੇ ਟੈਨਸ਼ਨ ਨਹੀਂ ਲੈਣੀ, ਮੈਂ ਬੈਠੀ ਹਾਂ। ਜਿਹਦੀ ਕੋਈ ਚੀਜ਼ ਨਹੀਂ ਪਹੁੰਚਦੀ ਮੈਨੂੰ ਫੋਨ ਕਰੋ, ਮੈਸੇਜ ਕਰੋ। ਜੇ ਮੇਰਾ ਫੋਨ ਚੱਕਣ ਦਾ ਨਹੀਂ ਟਾਈਮ ਹੈਗਾ ਤਾਂ ਪਲੀਜ਼ ਮੈਸੇਜ ਕਰੋ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆ ਮਨਜੀਤ ਕੌਰ ਮਾਨ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ।